ਹਾਂਜੀ, GURDAS VLOG channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਆਪਾਂ ਕਰਾਂਗੇ ਜੀ ਆਪਣੇ ਆਲੂਆਂ ਦੀ ਹਾਰਵੈਸਟਿੰਗ ਤੇ ਨਾਲੇ ਦਿਖਾਵਾਂਗੇ ਤੁਹਾਨੂੰ ਲੱਗੀਆਂ ਹੋਈਆਂ ਸਬਜ਼ੀਆਂ। ਲੇਟੈਸਟ ਦੇਖੋ ਕਿੱਡਾ ਵਧੀਆ ਹੋ ਗਿਆ, ਪੂਰਾ ਤਿਆਰ ਹੋ ਗਿਆ ਹੁਣ ਤੋੜਨ ਵਾਸਤੇ। ਤੇ ਜਲਦੀ ਆਪਾਂ ਰੈਸਿਪੀ ਵੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਆਪਣੇ ਚੈਨਲ ਤੇ। ਤੇ ਇੱਧਰ ਆਪਣੇ ਚਨੇ ਦੇਖੋ, ਚਨਿਆਂ ਨੂੰ ਫੁੱਲ ਪੈਣੇ ਸ਼ੁਰੂ ਹੋ ਗਏ ਨੇ। ਤੇ ਦੋ ਤੋਂ ਦੋ ਵਾਰੀ ਆਪਾਂ ਸਾਗ ਵੀ ਤੋੜ ਕੇ ਇਹਨਾਂ ਦਾ ਬਣਾ ਲਿਆ। ਇੱਧਰ ਲਸਣ ਆ ਜਿਹੜਾ, ਇਹ ਵੀ ਪੂਰਾ ਤਰੀਕੇ ਨਾਲ ਤਿਆਰ ਹੋ ਗਿਆ। ਬਸ ਇਹਨਾਂ ਦੀ ਗੋਡੀ ਥੋੜੀ ਜਿਹੀ ਕਰਾਂਗੇ ਆਪਾਂ ਇੱਕ ਦੋ ਦਿਨਾਂ ਤੱਕ, ਫਿਰ ਉਸ ਤੋਂ ਬਾਅਦ ਇਹਨਾਂ ਨੂੰ ਪਾਣੀ ਲਗਾਵਾਂਗੇ।
ਆਲੂ ਪੁੱਟਾਂਗੇ ਆਪਾਂ ਰੰਬੀ ਦੇ ਨਾਲ ਤੇ ਨਾਲ ਹੀ ਆਪਾਂ ਆਲੂਆਂ ਨੂੰ ਰੱਖਣ ਵਾਸਤੇ ਲਈ ਹੈ ਜੀ ਟੋਕਰੀ।
ਅੱਜ ਆਪਾਂ ਜਿਹੜਾ ਮੇਨ ਕੰਮ ਕਰਨਾ ਹੈ ਜੀ, ਉਹ ਹੈਗਾ ਜੀ ਆਲੂਆਂ ਦੀ ਪੁਟਾਈ।
ਤੇ ਹੁਣ ਆਪਾਂ ਪੁੱਟਣੇ ਸ਼ੁਰੂ ਕਰਦੇ ਹਾਂ ਆਲੂ।
ਆਹ ਇੱਕ ਵੱਟ ਤੁਹਾਨੂੰ ਮੈਂ ਪਹਿਲਾਂ ਵੀ ਵੀਡੀਓ ਸ਼ੇਅਰ ਕੀਤੀ ਸੀਗੀ, ਇਹ ਜਿਹੜੀ ਇੱਕ ਵੱਟ ਹੈ ਤੇ ਇਹਦੇ ਤੇ ਆਪਾਂ ਲਸਣ ਆਲੂ ਲਗਾਏ ਸੀਗੇ, ਇਹ ਪਹਿਲਾਂ ਲਾਏ ਸੀ ਤੇ ਇਹ ਹੁਣ ਪੁੱਟਣ ਵਾਸਤੇ ਤਿਆਰ ਹੋ ਗਏ ਨੇ।
ਮਣੀ ਬੂਟੇ ਪੂਰੇ ਤਿਆਰ ਹੋ ਗਏ ਆ, ਇਹਨਾਂ ਨੂੰ ਪੁੱਟ ਲੈਂਦੇ ਆ ਪਹਿਲਾਂ।
ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਜੀ ਆਲੂਆਂ ਦੀ ਪੁਟਾਈ।
ਆਲੂ ਪੁੱਟਣ ਤੋਂ ਬਾਅਦ ਮੈਂ ਤੁਹਾਨੂੰ ਦੱਸੂੰਗੀ ਕਿ ਅਸੀਂ ਕਿੰਨੇ ਆਲੂ ਬੀਜੇ ਸੀ ਤੇ ਕਿੰਨੇ ਹੁਣ ਸਾਨੂੰ ਵਿੱਚੋਂ ਮਿਲੇ ਆ। ਆ ਦੇਖੋ, ਲਾਲ ਆਲੂ ਨੇ ਆਪਣੇ। ਮਣੀ ਆਲੂ ਮੋਟੇ ਵੀ ਆ, ਛੋਟੇ ਵੀ ਆ ਵਿੱਚ ਹੀ।
ਰਲੇ ਮਿਲੇ ਹੀ ਆ।
ਹੂੰ ਆਲੂ ਪੁੱਟਣ ਦਾ ਆਪਣਾ ਵੱਖਰਾ ਹੀ ਮਜ਼ਾ ਆਉਂਦਾ, ਬਹੁਤ ਮਜ਼ਾ ਆਉਂਦਾ ਆਲੂ ਪੁੱਟਣ ਦਾ। ਇੱਥੇ ਰੱਖ ਲੈਂਦੇ ਆ, ਟੋਕਰੀ 'ਚ ਬਾਅਦ 'ਚ ਪਾ ਲਾਂਗੇ। ਇੱਧਰ ਆਪਣਾ ਲਸਣ ਲੱਗਾ, ਲਸਣ ਨੂੰ ਵੀ ਬਾਅਦ 'ਚ ਗੋਡੀ ਕਰਾਂਗੇ ਹੁਣ। ਆਹ ਦੇ ਆਲੂ ਥੱਲੇ ਤੱਕ ਗਏ ਆ, ਬੂਟੇ ਨਾਲੋਂ ਵੀ ਲਾ ਕੇ ਰੱਖ ਲੈਂਦੇ ਆ।
ਆਹੀ।
ਮਣੀ ਇਹ ਕਿੰਨਾ ਮੋਟਾ ਆਲੂ ਈ। ਇੱਕ ਤੇ ਅੱਜ ਕੋਲਡ ਨੇ ਮੱਤ ਮਾਰੀ ਆ, ਬੂਟੇ ਪੁੱਟਣੇ ਪੈਣੇ ਪਹਿਲਾਂ। ਕ੍ਰਿਸ਼ ਹੁੰਦਾ ਨਾ, ਉਹਨੇ ਕਹਿਣਾ ਸੀ ਮੈਂ ਵੀ ਪੁੱਟਣੇ ਆ। ਹੁਣ ਸਕੂਲ ਗਿਆ ਪੇਪਰ ਦੇਣ। ਹਾਂ, ਨਿੱਕੇ ਆਲੂ ਵੇਖੀ।
ਇੰਨੇ ਵੱਡੇ ਨਹੀਂ ਹੋਏ ਹਨਾ? ਵੱਡੇ ਨਹੀਂ ਹੋਏ ਇੰਨੇ।
ਨਹੀਂ, ਰਲੇ ਮਿਲੇ ਹੈਗੇ ਆ ਪੁੱਤ, ਆ ਰਲੇ ਮਿਲੇ ਆ, ਛੋਟੇ ਵੀ ਆ ਵੱਡੇ ਵੀ ਆ। ਜਿੰਨੇ ਵੱਡੇ ਲੱਗਦੇ ਆ ਖਾਣ 'ਚ ਸਵਾਦ, ਓਨੇ ਛੋਟੇ ਵੀ ਲੱਗਦੇ ਆ। ਆਪਾਂ ਰੈਸਪੀ ਵੀ ਸ਼ੇਅਰ ਕਰਾਂਗੇ ਆਪਣੀ YouTube family ਦੇ ਨਾਲ। ਜ਼ਿਆਦਾ ਥੱਲੇ ਤੱਕ ਨਹੀਂ ਗਏ ਹੈਗੇ, ਉੱਪਰ ਉੱਪਰ ਹੀ ਆ। ਆ ਕਿੰਨਾ ਮਜ਼ਾ ਆਉਂਦਾ ਪੁੱਟਣ 'ਚ। ਇੱਧਰ ਵੀ ਆਪਾਂ ਲਾਏ ਪੰਜ ਛੇ ਵੱਟਾਂ ਦੇ ਉੱਤੇ ਆਲੂ, ਪਰ ਇਹ ਹਜੇ ਅਸੀਂ ਮਹੀਨਾ ਹਟ ਕੇ ਪੁੱਟਾਂਗੇ ਕਿਉਂਕਿ ਇਹ ਲੇਟ ਆ ਲਾਏ ਸੀ। ਇਹਨਾਂ ਦੇ ਬੂਟੇ ਆ ਜਿਹੜੇ ਚੰਗੀ ਤਰ੍ਹਾਂ ਸੁੱਕ ਜਾਣਗੇ, ਫਿਰ ਉਸ ਤੋਂ ਬਾਅਦ ਆਪਾਂ ਪੁੱਟਾਂਗੇ ਇਹਨਾਂ ਨੂੰ ਆਲੂਆਂ ਨੂੰ। ਰੱਬ ਫੜਾ ਮਣੀ, ਜ਼ਿਆਦਾ ਡੂੰਘੇ ਨਹੀਂ ਹੈਗੇ ਥੱਲੇ ਤੱਕ। ਹਾਂ, ਇੱਕ ਸਾਈਡ ਤੇ ਹੀ ਹੈ। ਬਹੁਤ ਹੀ ਛੋਟੇ ਛੋਟੇ ਰਹਿ ਗਏ ਮਣੀ ਆਲੂ। ਆ ਰੰਬੀ ਨਾਲ ਕੱਢਣੇ ਪੈਣੇ ਆ ਫਰੋਲ ਫਰੋਲ ਕੇ। ਵਿੱਚੇ ਹਰੇ ਵੀ ਆ। ਆਲੂ ਘੱਟ ਤੇ ਘਾਹ ਜ਼ਿਆਦਾ ਆ। ਵਿੱਚ ਵਿੱਚ ਬੜੇ ਸੋਹਣੇ ਹੋਏ ਆ, ਮੋਟੇ ਮੋਟੇ।
ਆਲੂ ਆਪਾਂ ਸਾਰੇ ਪੁੱਟ ਲਏ ਨੇ ਤੇ ਹੁਣ ਇਹਨਾਂ ਨੂੰ ਪਾ ਲੈਂਦੇ ਆ ਜੀ ਆਪਾਂ ਟੋਕਰੀ ਦੇ ਵਿੱਚ। ਜਿੰਨੇ ਆਲੂ ਆਪਾਂ ਬੀਜੇ ਸੀ ਉਸ ਉਹਦੇ ਹਿਸਾਬ ਨਾਲ ਬਹੁਤ ਵਧੀਆ ਆਲੂ ਸਾਨੂੰ ਮਿਲੇ ਨੇ। ਤੇ ਤੁਹਾਨੂੰ ਮੈਂ ਦੱਸਦੀ ਹਾਂ ਕਿ ਆਪਾਂ ਕਿੰਨੇ ਕੁ ਆਲੂ ਬੀਜੇ ਸੀ ਤੇ ਕਿਸ ਤਰ੍ਹਾਂ ਦੇ ਬੀਜੇ ਸੀ। ਲਾਲ ਆਲੂ ਨੇ, ਮਣੀ ਚਾਰ ਕੁ ਕਿਲੋ ਦੇ ਹੋਣਗੇ, ਹੈਂ
ਪੰਜ ਕਿਲੋ ਹੋਣੇ।
ਪੰਜ ਨਹੀਂ। ਆਲੂ ਆਪਾਂ ਸਾਰੇ ਪੁੱਟ ਲਏ ਨੇ ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਚਾਰ ਸਾਢੇ ਚਾਰ ਕਿਲੋ ਆਲੂ ਹੈਗੇ ਨੇ। ਤੇ ਆਪਾਂ ਜਿਹੜੇ ਆਲੂ ਬੀਜੇ ਸੀ ਉਹ ਸੀਗੇ ਜੀ ਆਪਾਂ ਇਸ ਤਰ੍ਹਾਂ ਦੇ ਆਲੂ ਬੀਜੇ ਸੀ। ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪੁੰਗਰੀਆਂ ਹੁੰਦੀਆਂ ਨਾ, ਪੰਗਾਰਾਂ ਇੱਕ ਆਲੂ ਦੇ ਵਿੱਚੋਂ ਨਿਕਲੀਆਂ ਹੁੰਦੀਆਂ ਨੇ ਸਾਡਾ ਤੋਂ ਪੰਗਾਰਾਂ ਅਸੀਂ ਕਰਦ ਨਾਲ ਕੱਟ ਕੇ ਤੇ ਇਸ ਤਰ੍ਹਾਂ ਛਿਲਕੇ ਛਿਲਕੇ ਲਗਾਏ ਸੀ। ਆਹ ਦੇਖੋ, ਤੁਹਾਨੂੰ ਮੈਂ ਬੂਟੇ ਵੀ ਇੱਥੇ ਦਿਖਾ ਦਿੰਦੀ ਹਾਂ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਨਾ ਬੂਟੇ, ਇਸ ਤਰ੍ਹਾਂ ਦੇ ਅਸੀਂ ਆਲੂ ਲਗਾਏ ਸੀ। ਮਤਲਬ ਕਿ ਅੱਧਾ ਕਿਲੋ ਆਲੂ ਵੀ ਨਹੀਂ ਸੀਗੇ ਪੂਰੇ, ਜਿਨ੍ਹਾਂ ਦੇ ਵਿੱਚੋਂ ਆਪਾਂ ਪੂਰੀ ਇਹ ਦੋ ਵੱਟਾਂ ਦੇ ਉੱਤੇ ਅਸੀਂ ਆਲੂ ਲਗਾਏ ਸੀ ਤੇ ਉਹਦੇ ਵਿੱਚੋਂ ਸਾਨੂੰ ਚਾਰ ਸਾਢੇ ਚਾਰ ਕਿਲੋ ਆਲੂ ਮਿਲ ਗਏ। ਕਹਿਣ ਦਾ ਮਤਲਬ ਇਹ ਕਿ ਜਿੰਨੇ ਆਲੂ ਲਗਾਏ ਸੀ ਉਸ ਤੋਂ ਵਧੀਆ ਸਾਨੂੰ ਆਲੂ ਮਿਲ ਗਏ ਨੇ। ਤੇ ਅੱਜ ਦੀ ਵੀਡੀਓ ਜੇ ਤਾਂ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ।